ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰਾਂਗੇ ਤੇ ਤੁਹਾਡੇ ਨਾਲ ਝੋਨੇ ਦੀ ਸਿੱਧੀ ਬਿਜਾਈ ਨਾਲ ਸੰਬੰਧਿਤ ਵੀਡੀਓ ਸ਼ੇਅਰ ਕਰਦੇ ਹਾਂ। ਇਹ ਜੋ ਆਪਣਾ ਸਾਰਾ ਰਕਬਾ ਹੈ, ਆਹ ਪਹਿਲਾਂ ਜੋ ਗਿੱਲਾ ਥਾਂ ਤੁਸੀਂ ਦੇਖਿਆ ਸੀਗਾ, ਇਹ ਰੌਣੀ ਲਾਈ ਹੋਈ ਹੈ ਤੇ ਪਿਛਲੇ ਸਾਲ ਦਾ ਝੋਨਾ ਉੱਗਿਆ ਹੈ। ਲਗਭਗ ਉਹ ਮੱਕੀ ਤੱਕ ਇੱਧਰ ਤੇ ਇਹ ਸਾਰਾ ਇੱਧਰਲਾ ਤੁਸੀਂ ਦੇਖੋਗੇ ਉਹ ਸਾਹਮਣੇ ਘਰ ਤੱਕ, ਇਸ ਤੋਂ ਅੱਗੇ ਉਹ ਸਾਹਮਣੇ ਸੜਕ ਤੱਕ, ਤੇ ਜੇ ਇੱਧਰਲੇ ਪਾਸੇ ਨੂੰ ਜਾਓਗੇ ਤੁਸੀਂ ਤਾਂ ਉਹ ਜੋ ਪਿੱਛੇ ਜੋ ਦਰਖਤ ਹੈਗੇ ਉੱਥੋਂ ਤੱਕ ਤੇ ਉਹ ਚਿੱਟੀ ਕੋਠੀ ਤੱਕ, ਲਗਭਗ ਇਹ ਸਾਰੇ ਏਰੀਏ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਕੀਤੀ ਜਾਏਗੀ। ਹਾਂ, ਇਹ ਹੈ ਕਿ ਆ ਵਿੱਚ ਮੀਂਹਾਂ ਦੀ ਦਿੱਕਤ ਹੈਗੀ ਹੈ ਕਿ ਛੱਬੀ, ਪੱਚੀ, ਛੱਬੀ, ਤੇਈ, ਚੌਵੀ ਕਈ ਦਿਨਾਂ ਦੇ ਵਿੱਚ ਹੈ, ਤਾਂ ਫਿਰ ਕੁਛ ਏਰੀਆ ਜੇ ਕੋਈ ਮੀਂਹ 'ਚ ਆਏਗਾ ਤਾਂ ਉਹਨੂੰ ਉਸ ਹਿਸਾਬ ਦੇ ਨਾਲ ਸੁੱਕਾ ਬੀਜਣਾ ਪਏਗਾ। ਪਰੰਤੂ ਪਿਛਲੇ ਸਾਲ ਦੇ ਤਜਰਬੇ ਦੇ ਨਾਲ tarvatr, ਸੁੱਕਾ ਅਤੇ ਦੋਵਾਂ ਦੇ ਵਿਚਾਲੜ ਦਾ ਇੱਕ ਤਰੀਕਾ, ਉਹਨੂੰ ਆਪਾਂ ਕਿਸਾਨ ਸਾਥੀਆਂ ਨਾਲ ਸਾਂਝਾ ਕਰਾਂਗੇ ਕਿ ਕਿਵੇਂ ਆਪਾਂ ਇਹਨਾਂ ਤਿੰਨ ਤਰੀਕਿਆਂ ਦੇ ਨਾਲ ਆਪਣੀ ਫਸਲ ਤੋਂ ਵੱਧ ਝਾੜ ਲਾ ਸਕਦੇ ਹਾਂ। ਆਹ ਪਿਛਲੇ ਸਾਲ ਦਾ ਝੋਨਾ ਉੱਗਿਆ, ਇਹਨੂੰ ਰੌਣੀ ਕੀਤੀ ਹੋਈ ਹੈ, ਠੀਕ ਹੈ। ਤਾਂ ਹੁਣ ਆਪਾਂ ਜੇਕਰ ਇਸ ਸੰਬੰਧੀ ਗੱਲ ਕਰੀਏ, ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਪੰਜਾਬ ਸਰਕਾਰ ਤੁਹਾਨੂੰ ਪੰਦਰਾਂ ਸੌ ਰੁਪਈਆ ਪ੍ਰਤੀ ਕਿੱਲਾ ਪ੍ਰੋਤਸਾਹਨ ਰਾਸ਼ੀ ਦੇ ਰਹੀ ਹੈ ਸਿੱਧੀ ਬਿਜਾਈ ਕਰਨ 'ਤੇ। ਇਹਦੇ ਵਾਸਤੇ ਤੁਸੀਂ ਦਸ ਮਈ ਤੋਂ ਪੋਰਟਲ ਖੁੱਲ੍ਹ ਚੁੱਕਾ ਹੈ, ਤੀਹ ਜੂਨ ਦੋ ਹਜ਼ਾਰ ਪੱਚੀ ਤੱਕ ਆਪਣੀ ਜਿਹੜੀ ਹੈਗੀ ਜਾਣਕਾਰੀ ਪੋਰਟਲ 'ਤੇ ਦੇ ਸਕਦੇ ਹੋ। ਇਸ ਤੋਂ ਬਾਅਦ 'ਚ ਇੱਕ ਜੁਲਾਈ ਤੋਂ ਪੰਦਰਾਂ ਜੁਲਾਈ ਦੇ ਵਿਚਾਲੇ ਅਧਿਕਾਰੀ ਆ ਕੇ ਤੁਹਾਡੇ ਖੇਤ 'ਚ ਵਿਜ਼ਿਟ ਕਰਨਗੇ ਅਤੇ ਫਿਰ ਜਿਹੜਾ ਹੈਗਾ ਤੁਹਾਨੂੰ ਪੈਸੇ ਤੁਹਾਡੇ ਖਾਤੇ ਜਿਵੇਂ ਅੱਗੇ ਆਉਂਦੇ ਉਵੇਂ ਆ ਜਾਣਗੇ। ਹਰਿਆਣਾ ਦੇ ਵਿੱਚੋਂ ਤਾਂ ਹਰਿਆਣਾ ਸਰਕਾਰ ਪ੍ਰਤੀ ਕਿੱਲਾ ਪੰਤਾਲੀ ਸੌ ਰੁਪਈਆ ਪ੍ਰੋਤਸਾਹਨ ਰਾਸ਼ੀ ਦੇ ਰਹੀ ਹੈ ਅਤੇ ਉਹਦੇ ਲਈ ਤੁਸੀਂ ਹਰਿਆਣਾ ਸਰਕਾਰ ਦੇ ਪੋਰਟਲ 'ਤੇ ਜਿਹੜਾ ਹੈਗਾ ਅਪਲਾਈ ਕਰੋਗੇ ਹਰਿਆਣਾ ਵਾਲੇ, ਠੀਕ। ਹੁਣ ਸਿੱਧੀ ਬਿਜਾਈ ਜਿਹੜੇ ਕਿਸਾਨ ਵੀਰ ਤਾਂ ਬਾਸਮਤੀ ਵਾਲੇ ਆ, ਉਹਨਾਂ ਲਈ ਤਾਂ ਵੀ ਵਰਦਾਨ ਬਣ ਗਈ ਹੈ। ਵਰਦਾਨ ਐਂ ਬਣ ਗਈ ਕਿ ਬਾਸਮਤੀ ਦੇ ਵਿੱਚ ਝੰਡਾ ਰੋਗ ਦਾ ਸਿਆਪਾ ਹੀ ਨਿਬੜ ਜਾਂਦਾ ਹੈ। ਜਿੰਨੇ ਕੁ ਬੂਟੇ ਬੀਜ ਵਾਲੇ ਆਉਂਦੇ ਓਨੇ ਕੁ ਰਹਿ ਜਾਂਦੇ, ਮੁੜ ਕੇ ਅਗਾਂਹ ਵੱਧਦੇ ਨਹੀਂ ਹੈਗੇ ਝੰਡੇ ਰੋਗ ਦੇ। ਅਤੇ ਵੱਡੀ ਗੱਲ ਬਾਸਮਤੀ ਦੀ ਕੁਆਲਿਟੀ ਵੀ ਇਹਦੇ ਨਾਲ ਸੋਹਣੀ ਬਣਦੀ ਹੈ ਅਤੇ ਬਾਸਮਤੀ ਵਾਲੇ ਕਿਸਾਨ ਆ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਹੁਤ ਸਾਰਾ ਏਰੀਆ ਜਿਹੜਾ ਹੈਗਾ ਸਿੱਧੀ ਬਿਜਾਈ ਦੇ ਥੱਲੇ ਆ ਰਿਹਾ ਹੈ। ਅਗਲੀ ਗੱਲ ਜਿਹੜਾ ਹੈਗਾ ਪਾਣੀ ਦੀ ਬੱਚਤ ਹੁੰਦੀ ਹੈ ਜੇਕਰ ਸਹੀ ਤਰੀਕੇ ਨਾਲ ਕਰਦੇ ਹਾਂ। ਮਥੇਨ ਗੈਸ ਦਾ ਪ੍ਰੋਡਕਸ਼ਨ ਨਹੀਂ ਹੁੰਦਾ, ਕੱਦੂ ਨਹੀਂ ਕਰਨਾ ਪੈਂਦਾ ਅਤੇ ਜ਼ਮੀਨ 'ਚ ਪਾਣੀ ਦਾ ਰਿਚਾਰਜ ਵੀ ਹੁੰਦਾ। ਕੁੱਲ ਮਿਲਾ ਕੇ ਇਹ ਤਕਨੀਕ ਚੰਗੀ ਹੈ, ਕਿਸਾਨ ਦਾ ਖਰਚਾ ਘੱਟਦਾ ਹੈਗਾ ਅਤੇ ਸਿੱਧੀ ਬਿਜਾਈ ਵਾਲੇ ਖੇਤ 'ਚ ਕਣਕ ਦਾ ਝਾੜ ਹਮੇਸ਼ਾ ਵੱਧ ਆਉਂਦਾ, ਦੂਜੇ ਖੇਤ ਨਾਲੋਂ ਇੱਕ ਕੁਇੰਟਲ ਤੱਕ ਝਾੜ ਵੱਧ ਆਉਂਦਾ, ਕਣਕ ਪੀਲੀ ਘੱਟ ਪੈਂਦੀ ਹੈ।
ਇਸ ਦੇ ਨਾਲ ਨਾਲ ਜੇਕਰ ਅਸੀਂ ਇਹ ਸਿੱਧੀ ਬਿਜਾਈ ਕਰਦੇ ਹਾਂ ਤਾਂ ਸਾਡੀ ਜ਼ਮੀਨ ਦੀ ਜੈਵਿਕ ਅਤੇ ਭੌਤਿਕ ਅਤੇ ਜਿਹੜੀ ਹੈਗੀ ਹੈ ਰਸਾਇਣਿਕ ਦਸ਼ਾ ਜਿਹੜੀ ਹੈਗੀ ਹੈ ਉਹ ਸੁਧਰਦੀ ਹੈ ਅਤੇ ਸਾਡੀ ਜ਼ਮੀਨ ਚੰਗੀ ਬਣਦੀ ਹੈ। ਤਾਂ ਕੁੱਲ ਮਿਲਾ ਕੇ ਫਾਇਦਾ ਹੈ, ਪਰੰਤੂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹ ਹੈ ਕਿ ਝੋਨਾ ਲਾਓ ਚਾਹੇ ਬਾਸਮਤੀ ਲਾਓ, ਸਿੱਧੀ ਬਿਜਾਈ ਦੇ ਨਾਲ ਫਾਇਦੇ ਜ਼ਰੂਰ ਹੈ। ਨਵਾਂ ਕਿਸਾਨ ਥੋੜ੍ਹੇ ਏਰੀਏ 'ਚੋਂ ਸ਼ੁਰੂ ਕਰੇ ਅਤੇ ਫਿਰ ਜਿਵੇਂ ਜਿਵੇਂ ਉਹਦਾ ਤਜਰਬਾ ਆ ਗਿਆ ਅੱਗੇ ਵੱਡੇ ਏਰੀਏ 'ਚ ਕਰਦਾ ਜਾਵੇ। ਤਾਂ ਆਪਾਂ ਇਹ 'ਤੇ ਵੀਡੀਓ ਸ਼ੁਰੂ ਕਰਦੇ ਹਾਂ ਅੱਜ ਤੋਂ ਹੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।